ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਲਓ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਤੁਹਾਡੇ ਲਈ। ਵੀਡੀਓ ਬਣਾ ਰਹੇ ਹਾਂ ਆਪਾਂ ਆਪਣੇ ਘਰੋਂ, ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਬਹੁਤ ਸੋਹਣੀ ਚੰਗੇ ਕੱਦ 'ਚ ਥਣ ਲੇਵੇ ਦੀ ਪੂਰੀ ਸਾਫ਼ ਝੋਟੀ ਲੈ ਕੇ ਆਏ ਆ। ਕਈ ਵੀਰਾਂ ਦੀ ਡਿਮਾਂਡ ਸੀ ਵੀ ਤੋਕੜ ਗੱਭਣ ਝੋਟੀ ਹੋਵੇ। ਤੋਕੜ ਗੱਭਣ ਝੋਟੀ ਆ, 5 ਮਹੀਨਿਆਂ ਦੀ, ਚੈੱਕ ਪਾਸ ਤੇ 5 ਲੀਟਰ ਹੀ ਦੁੱਧ ਹੈਗਾ। ਤੇ ਪਰ ਅਗਲਾ 4 ਮੰਨ ਕੇ ਲਵੇ, ਆਪਾਂ 5 ਲੀਟਰ ਦੁੱਧ ਹੈਗਾ ਗਾ। ਕੱਦ ਬਹੁਤ ਹੈਗਾ, ਥੋੜੀ ਜਿਹੀ ਫਿੱਕੀ ਜ਼ਰੂਰ ਹੈਗੀ। ਤੇ ਕੱਦ ਦਾ ਤੁਸੀਂ ਲਾ ਲਓ ਹਿਸਾਬ, ਬਹੁਤ ਜ਼ਿਆਦਾ ਹਾਈਟ ਹੈਗੀ। ਤੇ 5 ਮਹੀਨਿਆਂ ਦੀ ਚੈੱਕ ਪਾਸ ਆ ਗਈ, ਬਹੁਤ ਸੋਹਣੀ ਰੁੱਤ 'ਚ ਸੂੰਦੀ ਹੈਗੀ। ਤੇ ਸਿੰਗ ਜ਼ਰੂਰ ਥੋੜਾ ਜਿਹਾ ਖੁੱਲ੍ਹਾ ਗਾ। ਝੋਟੀ ਹੈਗੀ, ਦੂਜਾ ਸੂਆ ਤੇ ਬੱਚਾ ਹੈ ਨਹੀਂਗਾ, ਚਾਟ ਤੇ ਮਿਲਦੀ ਆ। ਜੇ ਕੋਈ ਵੀਰ ਤੋਕੜ ਗੱਭਣ ਮੱਝ ਲੈਣ ਦਾ ਚਾਹਵਾਨ ਹੈ ਤਾਂ ਸੰਪਰਕ ਕਰ ਸਕਦਾ। ਸਾਡਾ ਫੋਨ ਨੰਬਰ ਹੈ 9781274047 ਤੇ ਕੰਟੈਕਟ ਕਰ ਸਕਦਾ। ਥਣ ਲੇਵੇ ਦੀ ਪੂਰੀ ਸਾਫ ਆ, ਕਿਸੇ ਪਾਸੇ ਕੋਈ ਨੁਕਸ ਨਹੀਂ, ਕਿਸੇ ਥਣ 'ਚ ਨਹੀਂ, ਕੋਈ ਸਰਲਾ ਭੂਰ ਨਹੀਂ, ਧਾਰ ਦੀ ਜਮਾ ਓਕੇ ਆ। ਤੇ ਸਿੰਗ ਜ਼ਰੂਰ ਖੁੱਲ੍ਹਾ ਗਾ ਥੋੜਾ ਜਿਹਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਫੇਸ ਦੀ ਆ, ਪਤਲੇ ਜਿਹੇ ਮੂੰਹ ਦੀ ਝੋਟੀ ਹੈਗੀ ਤੇ ਥੋੜੀ ਜਿਹੀ ਫਿੱਕੀ ਜ਼ਰੂਰ ਆ। ਸਰੀਰਕ ਢਾਂਚੇ ਦੀ ਬਹੁਤ ਚੰਗੀ ਆ, ਬਾਡੀ ਬਣਤਰ ਬਹੁਤ ਚੰਗੀ ਆ, ਲੰਬੀ ਬੇਲ, ਚੰਗੇ ਕੱਦ 'ਚ। ਲਓ ਜੀ, ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਕੰਟੈਕਟ ਜ਼ਰੂਰ ਕਰਿਓ। ਧੰਨਵਾਦ।